ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ veg cooking channel ਦੇ ਵਿੱਚ। ਅੱਜ ਆਪਾਂ ਸੂਜੀ ਦੇ ਲੱਡੂ ਬਣਾਵਾਂਗੇ ਜੀ। ਤੁਸੀਂ ਸਾਰੀ video ਦੇਖੋ ਤੇ like ਵੀ ਕਰਿਓ। ਤੇ ਅੱਜ ਆਪਾਂ ਬਣਾਵਾਂਗੇ ਜੀ ਸੂਜੀ ਦੇ ਕੁਰਕੁਰੇ ਜੇ, ਬਹੁਤ ਹੀ ਸਵਾਦ ਲੱਡੂ। ਤੇ ਇਹਦੇ ਆਪਾਂ ਅੱਧੀ ਕੁ ਕੌਲੀ ਲਈ ਹੈ ਜੀ ਦੇਸੀ ਘਿਓ ਦੀ, ਤੇ ਆਪਾਂ ਕੌਲੀ ਲਈ ਹੈ ਸੂਜੀ ਦੀ। ਤੇ ਇਹਨੂੰ ਆਪਾਂ ਬਿਲਕੁਲ ਹੀ ਸਲੋ ਸਲੋ ਅੱਗ ਤੇ ਭੁੰਨਾਂਗੇ, ਬਿਲਕੁਲ ਸਲੋ ਅੱਗ ਤੇ ਜਮਾਂ ਹੀ। ਇਹਦਾ ਕਲਰ ਬਾਹਲਾ ਨਹੀਂ ਆਪਾਂ ਚੇਂਜ ਕਰਨਾ ਸੂਜੀ ਦਾ, ਵਾਈਟ ਜਿਹਾ ਹੀ ਰੱਖਣਾ ਏ। ਥੋੜ੍ਹਾ ਜਿਹਾ ਬਰਾਊਨ ਜਿਹਾ ਹੋਇਆ, ਜਦੋਂ ਆਪਾਂ ਸਮੈਲ ਆਉਣ ਲੱਗ ਗਈ, ਜਦੋਂ ਆਪਾਂ ਨੂੰ ਖੁਸ਼ਬੂ ਆਉਣ ਲੱਗ ਗਈ, ਉਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਸੂਜੀ ਭੁੱਜ ਗਈ ਬਸ। ਤੇ ਫਿਰ ਇਹਦਾ ਕਲਰ ਬਾਹਲਾ ਨਹੀਂ ਚੇਂਜ ਹੋਇਆ, ਕਿਉਂਕਿ ਆਪਾਂ ਸਲੋ ਅੱਗ 'ਤੇ ਭੁੰਨਿਆ ਇਹਨੂੰ। ਬਹੁਤ ਹੀ ਸਵਾਦ ਲੱਡੂ ਬਣਦੇ ਆ ਜੀ ਇਹਦੇ। ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਵੇਖਿਓ ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰਿਓ, video like ਕਰਿਆ ਕਰੋ, ਸ਼ੇਅਰ ਕਰਿਆ ਕਰੋ। ਅੱਧੀ ਕੌਲੀ ਆਪਾਂ ਲਈ ਆ ਜੀ ਕੋਕੋਨਟ ਦੀ, ਬਰਾਦੇ ਦੀ, ਕੋਕੋਨਟ ਦਾ, ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਭੁੰਨ ਲਿਆ। ਤੇ ਹੁਣ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਪਾਏ ਆ, ਕਾਜੂ, ਬਦਾਮ, ਪਿਸਤੇ ਆ ਤੇ ਇੱਕ ਦਾਖਾਂ ਹੈ ਜੀ, ਉਹ ਵੀ ਵਿੱਚ ਹੀ ਇਹਦੇ ਭੁੱਜ ਗਈਆਂ। ਸੂਜੀ ਆਪਣੀ ਲਗਭਗ ਹੁਣ ਭੁੱਜ ਗਈ ਆ ਜੀ। ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ, ਅੱਧੀ ਕੁ ਕੌਲੀ ਪਾਈ ਹੈ, ਪੀਸੀ ਹੋਈ ਖੰਡ ਹੈ ਜੀ। ਹੁਣ ਆਪਾਂ ਇਹਨਾਂ ਨੂੰ ਮਿਲਾ ਲਾਂਗੇ। ਜੋ ਵੀ ਕੰਮ ਆਪਾਂ ਕਰਨਾ ਹੈ ਨਾ ਸਲੋ ਅੱਗ 'ਤੇ ਹੀ ਕਰਨਾ ਹੈ, ਬਾਹਲੀ ਅੱਗ ਨਹੀਂ ਕਰਨੀ। ਤੇ ਹੁਣ ਇਹਦੇ ਵਿੱਚ ਆਪਾਂ ਭੁੱਜ ਗਈ ਆਪਣੀ ਸੂਜੀ ਸਾਰੀ, ਸਾਰਾ ਕੁਛ ਜਿੰਨੀਆਂ ਚੀਜ਼ਾਂ ਪਾਈਆਂ ਸਾਰੀਆਂ ਭੁੱਜ ਗਈਆਂ ਤੇ ਇਹਦਾ ਬਾਹਲਾ ਕਲਰ ਵੀ ਨਹੀਂ ਚੇਂਜ ਹੋਇਆ। ਹੁਣ ਆਪਾਂ ਇਹਦੇ ਵਿੱਚ ਤਾਜ਼ੀ ਮਲਾਈ ਪਾਵਾਂਗੇ। ਆਪਾਂ ਹਿਸਾਬ ਦੇ ਨਾਲ ਪਾਵਾਂਗੇ ਕਿ ਆਪਾਂ ਦੋ ਚਮਚੇ ਪਾ ਕੇ ਇਹਨਾਂ ਨੂੰ ਮਿਕਸ ਕਰਕੇ ਵੇਹਣੇ ਆ। ਇੱਕ ਚਮਚਾ ਹੋਰ ਪੈ ਗਿਆ ਸੀਗਾ ਵਿੱਚ ਮਲਾਈ ਦਾ, ਵੱਡੇ ਤਿੰਨ ਚਮਚੇ ਮਲਾਈ ਦੇ ਪਏ ਆ। ਫਰੈਸ਼ ਮਲਾਈ ਪਾਈ ਆ ਜੀ ਆਪਾਂ। ਤੇ ਆਪਣੇ ਲੱਡੂ ਬੰਨ੍ਹਣ ਲਈ ਤਿਆਰ ਆ। ਹੁਣ ਆਪਾਂ ਇਹਨੂੰ ਠੰਡਾ ਕਰ ਲਿਆ ਤੇ ਜੇ ਤੁਹਾਨੂੰ ਲੋੜ ਪਵੇ ਤਾਂ ਤੁਸੀਂ ਹੋਰ ਵੀ ਮਲਾਈ ਪਾ ਸਕਦੇ ਆ। ਹੁਣ ਆਪਾਂ ਇਹਨਾਂ ਦੇ ਲੱਡੂ ਵੱਟਾਂਗੇ ਜੀ। ਆਪਾਂ ਨੂੰ ਕੁਛ ਵੀ ਪਾਉਣ ਦੀ ਲੋੜ ਨਹੀਂ, ਆਪਣੇ ਲੱਡੂ ਐਂ ਸੈੱਟ ਹੋ ਜਾਣਗੇ, ਐਂ ਵੱਟੇ ਜਾਣਗੇ ਆਪਣੇ ਲੱਡੂ। ਕੁਛ ਵੀ ਪਾਉਣ ਦੀ ਲੋੜ ਨਹੀਂ, ਦੁੱਧ ਦੁੱਧ। ਲਓ ਜੀ, ਆਪਣੇ ਵਧੀਆ ਲੱਡੂ ਹੁਣ ਵੱਟੇ ਜਾਣਗੇ ਇਹਦੇ ਨਾਲ ਹੀ। ਕੋਈ ਮਰਜ਼ੀ ਸ਼ੇਪ ਦੇ ਸਕਦੇ ਆ, ਪਿੰਨੀਆਂ ਦੀ ਦੇਣੀ ਪਿੰਨੀਆਂ ਦੀ ਦੇ ਦਿਓ। ਬਾਹਲੇ ਸਵਾਦ ਲੱਡੂ ਬਣੇ ਸੀ ਜੀ। ਤੇ ਐਂ ਆਪਾਂ ਇਹ ਸਾਰੇ ਲੱਡੂ ਵੱਟ ਲਾਂਗੇ। ਲਓ ਜੀ, ਲੱਡੂ ਆਪਣੇ ਤਿਆਰ ਹੋ ਗਏ ਸਾਰੇ। ਤੇ ਹੁਣ ਆਪਾਂ ਤੁਹਾਨੂੰ ਇੱਕ ਲੱਡੂ ਤੋੜ ਕੇ ਦਿਖਾਉਣੇ ਆ।
ਲਓ ਜੀ, ਲੱਡੂ ਬਣ ਕੇ ਤਿਆਰ ਆ, ਬਹੁਤ ਹੀ ਜ਼ਿਆਦਾ ਸਵਾਦ ਬਣੇ ਆ। ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਕੋਈ ਜ਼ਿਆਦਾ ਮੱਥਾ ਨਹੀਂ ਵੱਜਦਾ ਇੱਥੇ। ਆਪਾਂ ਤੋੜ ਕੇ ਦਿਖਾਉਣੇ ਹੁਣ ਤੁਹਾਨੂੰ ਲੱਡੂ, ਕਿੰਨਾ ਸੋਹਣਾ, ਬਹੁਤ ਹੀ ਜ਼ਿਆਦਾ ਟੇਸਟ ਹੈ। ਤੇ video ਦੇਖਣ ਲਈ ਸਾਰਿਆਂ ਦਾ ਧੰਨਵਾਦ।